ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ, ਕਲਾ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ, ਜਿੰਨੇ ਸਾਡੇ ਨਾਲ ਨਵੇਂ ਤੇ ਪੁਰਾਣੇ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਉਹਨਾਂ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਅੱਜ ਮੌਸਮ ਫੇਰ ਮੀਂਹ ਵਾਲਾ ਬਣਿਆ ਪਿਆ ਜੀ, ਕਿਉਂਕਿ ਸਾਉਣ ਕੱਲ੍ਹ ਚੜ੍ਹ ਗਿਆ ਤਾਂ ਹੁਣ ਕਹਿੰਦੇ ਨਹੀਂ ਹੁੰਦੇ ਵੀ ਜਦੋਂ ਸਾਉਣ ਚੜ੍ਹਦੇ ਹੀ ਸਾਰੇ ਮੀਂਹ ਪੈ ਜਾਵੇ ਤਾਂ ਉਹ ਫਿਰ ਪੂਰਾ ਮਹੀਨਾ ਸਾਉਣ ਦਾ ਮੀਂਹ ਹਟਦਾ ਹੀ ਨਹੀਂ। ਤੇ ਹੁਣ ਪੂਰੀ ਬੱਦਲਬਾਜੀ ਹੋਈ ਪਈ ਹੈ ਜੀ ਉੱਪਰ, ਤੇ ਪੂਰਾ ਮੈਨੂੰ ਜਿੱਥੇ ਲੱਗਦਾ ਜੀ ਪੂਰਾ ਮੀਂਹ ਕੱਟ ਕੇ ਪੈਣਾ। ਕੱਲ੍ਹ ਆਇਆ ਤਾਂ ਮੀਂਹ ਪੰਦਰਾਂ ਵੀਹ ਮਿੰਟ, ਦਸ ਕੁ ਮਿੰਟ ਮਸੀ ਪਿਆ, ਪਰ ਪੈ ਗਿਆ, ਸਾਉਣ ਖਾਲੀ ਨਹੀਂ ਗਿਆ ਜੀ। ਤੇ ਇੱਧਰ ਚਰਨਜੀਤ ਕੌਰ ਬੈਠੀ ਆ। ਇਹ ਬਸ ਕਹਿੰਦੇ ਨੇ ਹੁੰਦੇ ਵੀ ਜਦੋਂ ਹੁਣ ਕੰਮ ਬੰਦੇ ਨੇ ਬਾਹਰਲੇ ਕਰਨੇ ਆ, ਦੇਖੋ ਤਾਂ ਕਰਨੇ ਹੀ ਪੈਂਦੇ ਆ, ਹਨਾ। ਤੇ ਇੱਧਰ ਆ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਤੇ ਮਾਣ ਦਿੰਦੇ ਹੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹੁਣ ਸਾਉਣ ਚੜ੍ਹ ਗਿਆ, ਮੇਰੇ ਵੀ ਮਹਿੰਦੀ ਮੁੰਦੀ ਲਵਾ ਲੈਣਾ ਚੋ।
ਕੱਲ੍ਹ ਦਾ ਜਿਹੜਾ ਸਾਉਣ, ਅੱਜ ਦਾ ਨਹੀਂ।
ਆਹੋ, ਮੈਂ ਮਹਿੰਦੀ ਵੀ ਲਵਾ ਕੇ ਦੇਖਾਂ।
ਹਾਂ ਹਾਂ, ਅੱਜ ਦੂਆ ਦਿਨ ਆ। ਮੈਂ ਮੈਂ ਮੇਰੀ ਗੱਲ ਸੁਣ, ਆਪਾਂ ਚੱਲੂਗੇ ਮਹਿੰਦੀ ਲਵਾਉਣ ਚਮਕੌਰ ਸਾਹਿਬ ਚੱਲਾਂਗੇ ਆਪਾਂ, ਠੀਕ ਹੈ।
ਹਾਂ
ਪਹਿਲਾਂ ਤਾਂ ਦਿਖਾਉਣਾ ਆਪਾਂ ਨੇ ਕਿਸੇ ਦੁਕਾਨ, ਆਪਣੇ ਮਿੱਤਰ ਆ ਮੁੰਡਾ ਜਿਹੜਾ ਭਿੰਦਾ, ਉਹਨਾਂ ਦੀਆਂ ਭੈਣਾਂ ਨਹੀਂ ਇਹ ਕੰਮ ਕਰ- ਆਪਣੇ ਉਹ ਕਰਦੀਆਂ, ਉਹ ਸਮਾਨ ਵੇਚਦੀਆਂ ਵੀ ਤੇ ਮਨਿਆਰੀ ਦਾ ਵੀ ਕੰਮ ਕਰਦੀਆਂ।
ਹਾਂ ਹਾਂ, ਮਨਿਆਰੀ ਦਾ। ਹੂੰ।
ਉਹਨਾਂ ਦੀ ਵੀ ਬਣਾਉਂਗੇ ਵੀਡੀਓ ਤੇ ਉਹਨਾਂ ਨੂੰ ਪੁੱਛਾਂਗੇ ਆਫਰ ਤੇ ਭੈਣਾਂ ਨੂੰ ਵੀ ਦੱਸਾਂਗੇ ਹੈ ਵੀ ਜਿਹੜੇ ਨੇੜੇ ਤੇੜੇ ਦੀਆਂ ਵੀ ਉਹ ਭੈਣਾਂ ਉੱਥੇ ਆ ਕੇ ਆਪਣੀਆਂ ਮਹਿੰਦੀਆਂ ਜਾਂ ਕੋਈ ਸਮਾਨ, ਚੂੜੀਆਂ ਹਨਾ, ਹਾਰ ਸ਼ਿੰਗਾਰ ਜੋ ਵੀ ਹੁੰਦਾ ਹਨਾ, ਸਾਉਣ ਦੇ ਮਹੀਨੇ 'ਚ ਭੈਣਾਂ ਨੂੰ ਜ਼ਰੂਰਤ ਹੁੰਦੀ ਆ, ਉਹ ਲੈ ਸਕਣ ਸਸਤਾ।
ਹਾਂ, ਜਿਹੜੇ ਨੇੜੇ ਤੇੜੇ। ਹਾਂ। ਹੂੰ। ਲੈ। ਹੂੰ
ਠੀਕ ਨਹੀਂ ਗੱਲ? ਕਿਉਂਕਿ ਹੁਣ ਦੇਖ ਸਭ ਨੂੰ ਕਬੀਲਦਾਰੀਆਂ, ਸਭ ਦੀਆਂ ਮਜਬੂਰੀਆਂ, ਸਭ ਨੂੰ ਸ਼ੌਂਕ ਆ, ਸ਼ੌਂਕ ਵੀ ਸਭ ਆ।
ਹੂੰ। ਸ਼ੌਕ ਵੀ ਸਭ ਨੂੰ ਹੁੰਦੇ ਭੈਣਾਂ ਨੂੰ, ਚਾਹੇ ਗਰੀਬ ਹੈ ਕੋਈ ਅਮੀਰ ਹੈ, ਸ਼ੌਕ ਸਭ ਦੇ ਹੁੰਦੇ ਨੇ।
ਹਾਂ, ਚਾਹੇ ਥੋੜਾ
ਮੈਨੂੰ ਤਾਂ ਮਹਿੰਦੀ ਦਾ ਬਹੁਤ ਸ਼ੌਕ ਸੀ, ਪਰ ਮੇਰੇ ਵਿਆਹ ਨੂੰ ਵੀ ਨਹੀਂ ਲੱਗੀ ਹੈਗੀ, ਹੁਣ ਤਾਂ ਲਵਾ ਲਓ।
ਚਾਹੇ ਥੋੜਾ ਚਾਹੇ ਬਹੁਤਾ, ਇਹ ਵਿਆਹ ਨੂੰ ਗੱਲ ਸੁਣ ਮੇਰੀ।
ਮਹਿੰਦੀ ਦਾ ਤਾਂ ਵਿਆਹ ਨੂੰ ਤਾਂ ਅਕਸਰ ਸਾਰਿਆਂ ਦਾ ਨਾ, ਵਿਆਹ ਨੂੰ ਕਹਤਾ, ਮਹਿੰਦੀ ਦਾ ਤਾਂ ਸਭ ਨੂੰ ਭੈਣਾਂ ਨੂੰ ਚਾਅ ਹੁੰਦਾ, ਚਾਹੇ ਕੋਈ ਤੀਤ ਹੋਵੇ, ਚਾਹੇ ਤਿਉਹਾਰ ਹੋਵੇ, ਚਾਹੇ ਨਾ ਵੀ ਹੋਵੇ, ਕਿਉਂਕਿ ਮਹਿੰਦੀ ਦਾ ਤਾਂ ਬਹੁਤ ਚਾਅ ਹੁੰਦਾ ਸਾਰੀਆਂ ਭੈਣਾਂ ਨੂੰ।
ਹਾਂ,
ਮੈਨੂੰ ਤਾਂ ਬਹੁਤ ਆ।
ਮੈਨੂੰ ਐਂ ਦੱਸ ਵੀ ਤੈਨੂੰ ਵਿਆਹ ਨੂੰ ਮੈਂ ਤੈਨੂੰ ਫੋਨ ਕਰਿਆ ਤਾਂ ਵੀ ਤੂੰ ਲਵਾਈ ਨਾ ਹੈ ਖੜੀ, ਦੱਸੀ ਮੈਨੂੰ।
ਝੱਟ ਪੱਟ ਹੋਣ ਕਰਕੇ ਵੀ ਲੇਟ ਹੋ ਗਏ ਸੀ, ਤਾਂ ਕਰਕੇ ਲਵਾਈ ਜਾਂਦੀ ਹੈ।
ਪੂਰਾ ਅਸੀਂ ਇੱਕ ਹਫ਼ਤਾ ਵਿਆਹ ਦੇ ਵਿੱਚ ਪਾਇਆ ਤਾਂ ਜੀ, ਹਫ਼ਤੇ ਦੇ ਵਿੱਚ ਤੋਂ ਮਹਿੰਦੀ ਨਹੀਂ ਲੱਗੀ
ਹਾਂ, ਮਹਿੰਦੀ ਨਹੀਂ ਲੱਗੀ, ਸਹੀ ਗੱਲ ਆ। ਚੱਲ ਕਬੀਲਦਾਰੀਆਂ ਦੀ ਕਿਆ ਕਰੀਏ।
ਹੈ। ਤੇ ਕਬੀਲਦਾਰੀਆਂ
ਲਾਈ ਸੀ, ਲਾਈ ਸੀ, ਜਿਹੜੀ ਅੱਗੇ ਤਾਂ ਟੈਟੂ ਜਿਹੀ ਵਾਲੀ ਚੱਲਦੀ ਹੁੰਦੀ ਸੀ ਰੰਗੀ, ਕਈਆਂ ਭੈਣਾਂ ਨੂੰ ਪਤਾ ਹੋਣਾ, ਜਿਹੜੇ ਅੱਗੇ ਉਹ ਡਿਜ਼ਾਈਨ ਜਿਹੀ ਵਾਲੀ ਐਵੇਂ ਤਾਰ ਕੇ ਨਾ, ਉਹ ਬਸ ਉਹਦੇ ਪਰ ਉਹ ਸਲੀਪਰ ਦੇ ਪਰ ਉਹ ਟੈਟੂ ਜਿਹਾ ਬਸ ਐਂ ਰੱਖ ਦੇਣ ਉੱਪਰ, ਦੂਏ ਦਿਨ ਉੱਤਰ ਜਦੋਂ ਉਤਰ ਗਈ ਸੀ ਉਹ ਤਾਂ ਠੀਕ।
ਉਹ ਲੱਗਦੇ ਹੁੰਦੇ ਤੇ ਟੈਟੂ ਜਿਹੇ ਲੱਗਦੇ ਹੁੰਦੇ।
ਪਰ ਇੱਕ ਗੱਲ ਆ, ਜਿਹੜਾ ਨਾ ਕਹਿੰਦੇ ਹੁੰਦੇ ਵੀ ਸ਼- ਸ਼ਗਨ ਹੁੰਦਾ, ਉਹ ਤਾਂ ਆ ਮਹਿੰਦੀ ਦਾ ਹੀ ਹੁੰਦਾ ਕੀ ਪਾਲੀ ਦਾ।
ਨਹੀਂ, ਮੈਂ ਮੰਨ ਗਿਆ। ਹਾਂ, ਫਿਰ ਤੈਂ ਨਹੀਂ ਨਾ ਕਰਿਆ, ਇਹਦਾ ਮਤਲਬ ਤਾਂ ਸ਼ਗਨ ਵਿਆਹ ਕਰਿਆ।
ਨਾ ਨਾ, ਮੈਂ ਦੂਏ ਤੀਏ ਦਿਨ ਲਵਾਈ ਸੀ। ਨਾ ਨਾ, ਮੈਂ ਹੁਣ ਲਾਉਣੀ ਆ।
ਫਿਰ ਵਿਆਹ ਇੱਥੇ ਆ ਕੇ ਲਵਾਈ ਤੀ।
ਫਿਰ ਸਹੁਰੇ ਹੀ ਲਾਈ ਦੇ ਹੁੰਦੇ ਆ।
ਨਹੀਂ ਯਾਰ, ਤੂੰ ਉੱਥੇ ਤੇ ਆਪਣਾ ਸ਼ਗਨ ਵਾਲਾ ਤੁਰੀ ਦਾ ਹੁੰਦਾ ਘਰ ਤੇ।
ਚੱਲ ਕੋਈ ਚੱਲ ਕੋਈ ਨਾ ਨਾ ਇਹ ਤਾਂ ਫਿਰ ਜੇ ਸ਼ਗਨ ਕਰਿਆ ਸੀ ਵੀ ਚਾਹੇ ਟੈਟੂ ਵਾਲੀ ਲਾਈ ਤੀ, ਵੀ ਲਾਈ ਤਾਂ ਹੈਗੀ ਸੀ।
ਨਾਲੇ ਆਪ ਉੱਧਰ ਨੂੰ ਹੋ ਜਾਂਦੀ ਹੈ, ਨਾਲੇ ਉੱਧਰ ਨੂੰ ਹੋ ਜਾਂਦੀ ਹੈ।
ਨਹੀਂ ਵੀ ਸ਼ਗਨ ਤਾਂ ਕਰਿਆ, ਵੈਸੇ ਉਹ ਗੱਲ ਕਰਦੇ ਫਿਰ ਉਹ
ਵੀ ਵੀ ਭਾਈ ਮੇਰੇ ਪੇਕਿਆਂ ਦੀ ਬੇਇੱਜ਼ਤੀ ਹੋਵੇ।
ਪੇਕਿਆਂ ਦੀ ਨਹੀਂ, ਸਹੁਰਿਆਂ ਦੀ ਮਹਿੰਦੀ ਹੁੰਦੀ, ਸਹੁਰਿਆਂ ਦੇ ਲਵਾਉਣੀ ਸੀ, ਸਹੁਰਿਆਂ ਦੇ ਲਵਾਉਣੀ ਸੀ।
ਉੱਥੇ ਉੱਥੇ ਸਹੁਰੇ ਦੇ ਕਰ ਲਓ।
ਹਾਂ, ਤੁਸੀਂ ਝੱਟ ਪੱਟ ਲੈਣ ਗਏ।
ਆ ਦੇਖ ਲਓ ਜੀ।
ਚੱਲ ਕੋਈ ਨਾ, ਰਾਜੀ ਰਹਿਣ ਦੋਏ।
ਚਲੋ
ਤੇ ਬਾਕੀ ਬਹੁਤ ਵਧੀਆ ਆਪਣੀ ਜ਼ਿੰਦਗੀ ਵਿੱਚ ਅਸੀਂ ਖੁਸ਼ ਆ, ਹਨਾ, ਤੇ ਵਧੀਆ ਜ਼ਿੰਦਗੀ ਲੰਘ ਰਹੀ ਹੈ ਸਾਡੀ ਦੋਨਾਂ ਦੀ।
ਸਹੀ ਗੱਲ ਆ
ਅਸੀਂ ਆਪਣੇ ਨਹੀਂ, ਆਪਣੀ ਜ਼ਿੰਦਗੀ ਆਪਣੀ ਜ਼ਿੰਦਗੀ ਦਾ ਆਪਣੀ ਆ ਵੀ ਆਪਾਂ ਆਪਣੇ ਨਾਲ ਇੱਕ ਦੂਜੇ ਨਾਲ ਕਿੱਦਾਂ ਰਹਿ ਰਹੇ ਆ।
ਸਾਡੇ ਪਰਿਵਾਰ ਦੀ। ਹਾਂ ਚਲੋ, ਹਾਂ ਬਿਲਕੁਲ,
ਅਸੀਂ ਬਹੁਤ ਖੁਸ਼ ਆ, ਬਹੁਤ ਵਧੀਆ ਆਪਣੀ ਜ਼ਿੰਦਗੀ ਵਿੱਚ, ਤੇ ਬਹੁਤ ਵਧੀਆ ਸਾਡਾ ਪਰਿਵਾਰ ਆ ਦੋਨੇ, ਬਹੁਤ ਵਧੀਆ ਅਸੀਂ ਆਪਣੀ ਜ਼ਿੰਦਗੀ 'ਚ ਖੁਸ਼ ਆ।
ਹਾਂ ਬਿਲਕੁਲ ਬਿਲਕੁਲ
ਤੇ ਛੋਟੀਆਂ ਮੋਟੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ, ਜੇ ਉਹ ਨਾ ਹੋਵੇ ਨਾ, ਕਹਿੰਦੇ ਵੀ ਜ਼ਿੰਦਗੀ ਦਾ ਪਤਾ ਨਹੀਂ ਲੱਗਦਾ ਵੀ ਜ਼ਿੰਦਗੀ ਹੈ ਕਿਆ ਚੀਜ਼।
ਬਿਲਕੁਲ। ਦੇਖੋ ਬਥੇਰੀ ਸਾਡੀ ਲੜਾਈ ਬਥੇਰੀ ਹੁੰਦੀ ਹੈ। ਤੁਸੀਂ ਹੁਣ ਵੀਡੀਓ ਜਿਹੜੀ ਰੀਅਲ ਗੱਲ ਆ, ਹੁਣ ਤੁਸੀਂ ਕਹੋਗੇ ਵੀ ਇਹ ਤਾਂ ਮੈਨੂੰ ਲੱਗਦਾ ਜਿੱਥੇ ਤੱਕ ਸਾਡੇ ਸੰਸਕਾਰਾਂ ਸੋਧ ਵੀ ਲੜਦੇ ਨਹੀਂ।
ਹਾਂ,
ਸਾਡੀ ਲੜਾਈ ਜ਼ਰੂਰ ਹੁੰਦੀ ਹੈ, ਪਰ ਉਹ ਸਾਡੀ ਜਿਹੜੀ ਲੜਾਈ ਹੁੰਦੀ ਹੈ ਅੰਦਰ ਗੁਪਤੀ ਗੁਪਤੀ ਹੁੰਦੀ ਆ।
ਪਰ ਇੱਕ ਸਾਡੀ ਨਾ ਨਹੀਂ ਗੁਪਤੀ ਹੁੰਦੀ ਹੈ, ਪਰ ਅਹ, ਤੁਸੀਂ ਮੰਨਣਾ ਨਹੀਂ, ਤੁਸੀਂ ਕਹੋਗੇ ਵੀ ਸਾਨੂੰ ਹੈ ਨਾ ਇਹ ਜਿੱਦਾਂ ਕਹਿੰਦੇ ਨੇ ਵੀ ਚੋਚਲੇਬਾਜ਼ੀ ਕਰਕੇ ਦਿਖਾਉਂਦੇ ਨੇ, ਪਰ ਸਾਡੀ ਇੱਕ ਗੱਲ ਹੈਗੀ ਵੀ ਅਸੀਂ ਬਸ ਪੰਜ ਦਸ ਮਿੰਟ ਰਹਿ ਸਕਦੇ ਚੁੱਪ। ਜੇ ਮੈਂ ਚੁੱਪ ਆ ਤਾਂ ਇਹਨਾਂ ਨੇ ਬਣਾ ਲੈਣਾ, ਜੇ ਇਹ ਚੁੱਪ ਨੇ ਤਾਂ ਮੈਂ ਬਣਾ ਲੈਣਾ। ਬਸ ਅਸੀਂ ਜ਼ਿਆਦਾ ਦੇਰ ਨਹੀਂ ਰਹਿ ਸਕਦੇ ਚੁੱਪ।
ਚਲੋ ਇਹੀ ਇਹੀ ਜ਼ਿੰਦਗੀ ਆ ਜੀ,
ਹਾਂ, ਜ਼ਿਆਦਾ ਦੇਰ ਨਹੀਂ ਅਸੀਂ ਨਾ ਦੂਰ ਰਹਿ ਸਕਦੇ, ਨਾ ਅਸੀਂ ਚੁੱਪ ਰਹਿ ਸਕਦੇ।
ਨਾ ਰੋ ਚੁੱਪ ਰਹਿ ਸਕਦੇ, ਕਿਉਂਕਿ ਇੱਕ ਜਦੋਂ ਆਪਾਂ ਨਾ ਇੱਕ ਦਿਲ ਤੇ ਦੋ ਦਿਲ ਹੋ ਜਾਣ ਇਕੱਠੇ, ਹੈ ਨਾ, ਵੀ ਹੁਣ ਮੈਂ ਇਕੱਲਾ ਤਾਂ ਤੂੰ ਮੇਰੇ ਨਾਲ ਜੁੜ ਗਈ।
ਹੂੰ ਹੂੰ
ਹੁਣ ਜੇ ਮੰਨ ਲਾ ਤੈਨੂੰ ਕੋਈ ਪ੍ਰੋਬਲਮ ਜਾਂ ਕੋਈ ਪੇਕੇ ਤੈਨੂੰ ਪ੍ਰੋਬਲਮ ਜਾਂ ਮੈਂ ਹੀ ਖੜਨਾ।
ਪਰ ਮਨਿੰਦਰ ਜਿਹੜੀ ਜ਼ਿੰਦਗੀ ਦਾ ਨਾ, ਹਾਂਜੀ,
ਜੇ ਹੁਣ ਮੰਨ ਲਾ ਮੈਨੂੰ ਇੱਧਰ ਤੇਰੇ ਸਹੁਰਿਆਂ ਵਿੱਚ ਪ੍ਰੋਬਲਮ, ਆਪਾਂ ਸਾਰਿਆਂ ਨੇ ਰਲ ਕੇ ਉਹਦਾ ਸਾਹਮਣਾ ਕਰਨਾ। ਇਹ ਜ਼ਿੰਦਗੀ ਆ।
ਪਤਾ ਕੀ ਆ, ਸਭ ਤੋਂ ਬੜਾ ਜੀਵਨ ਸਾਥੀ ਉਹ ਆ ਜਿਹੜਾ ਬੰਦਾ ਤੀਵੀਂ ਦੇ ਹਰ ਇੱਕ ਦੁੱਖ ਸੁੱਖ ਨੂੰ ਸਮਝੇ।
ਸਮਝੇ ਸਮਝੇ
ਹੁਣ ਜਦ ਮੇਰੇ ਘਰ ਵਿੱਚ ਕੋਈ ਦੁੱਖ ਆਉਂਦਾ ਪੇਕਿਆਂ 'ਚ, ਤੁਸੀਂ ਸਮਝਦੇ ਆ, ਮੇਰੇ ਨਾਲ ਖੜਦੇ ਆ। ਤੀਵੀਂ ਨੂੰ ਆਹੀ ਚਾਹੀਦਾ ਵੀ ਜੇ ਮੈਨੂੰ ਨਾ ਪਿੱਛੇ ਦੇਖਣ ਦੀ ਲੋੜ ਪਵੇ, ਮੇਰੇ ਨਾਲ ਖੜੇ ਹੋਵੇ। ਚੱਲ ਬੰਦਾ ਸਲਾਹ ਹੀ ਦੇ ਦੇਵੇ, ਬੰਦਾ ਐਂ ਕਹਿ ਦੇਵੇ ਨਾਲ ਮੈਂ ਤੇਰੇ ਖੜਾ, ਚਰਨਜੀਤ ਘਬਰਾਉਣਾ ਨਹੀਂ, ਉਹਦੇ ਵਿੱਚ ਹੌਸਲਾ ਮਿਲ ਜਾਂਦਾ।
ਸਲਾਹ ਦੇ
ਚਾਹੇ ਚਲੋ ਕਰਨੀ ਕਰਾਉਣੀ ਤਾਂ ਮਹਾਰਾਜ ਦੇ ਹੱਥ ਹੁੰਦੀ ਆ ਵੀ ਉਹਨੇ ਕਿਆ ਕਰਨਾ, ਉਹਨੂੰ ਪਤਾ।
ਬਿਲਕੁਲ
ਅਸੀਂ ਤਾਂ ਇੱਕ ਬੰਦਾ ਕਹਿੰਦੇ ਨੇ ਮੂਹਰੇ ਇੱਕ ਜਰੀਆ ਬਣ ਜਾਂਦਾ।
ਜਰੀਆ
ਹੁਣ ਤੁਸੀਂ ਜਿੱਦਾਂ ਕੋਈ ਸੱਟ ਪੇਟ ਵੱਜੇ, ਕੋਈ ਵੀ ਚੱਕਰ ਹੋਵੇ ਘਰ ਵਿੱਚ, ਤੁਸੀਂ ਕਹਿੰਦੇ ਮੈਂ ਖੜਾ ਚਰਨਜੀਤ, ਤੈਨੂੰ ਕਿਆ ਟੈਨਸ਼ਨ ਹੈ। ਚੱਲ ਮੈਨੂੰ ਟੈਨਸ਼ਨ ਹੁੰਦੀ ਓ ਨਹੀਂ, ਮੈਂ ਛੱਡ ਦਿੰਦੀ ਆ ਵੀ ਜੋ ਕੁਝ ਕਰਨਾ ਇਹਨਾਂ ਨੇ ਕਰਨਾ, ਮੈਂ ਤਾਂ ਕੁਝ ਕਰ ਹੀ ਨਹੀਂ ਸਕਦੀ, ਹਨਾ। ਵੀ ਇਹ ਜੀਵਨ ਸਾਥੀ ਦੇ ਵਿੱਚ ਜਿਹੜੀ ਆਹ ਗੱਲਾਂ ਹੁੰਦੀਆਂ, ਹੋਣਾ ਜ਼ਰੂਰੀ ਨੇ।
ਜ਼ਰੂਰੀ ਆ ਤੇ ਇਹੀ ਜ਼ਿੰਦਗੀ ਆ।
ਹਾਂ, ਤੇ ਅੱਜ ਮੈਂ ਲੜਨਾ, ਜੇ ਮੇਰੇ ਹੁਣ ਅੱਜ ਇਹਨਾਂ ਨੇ ਕੱਲ ਦਾ ਟਾਈਮ ਲੈ ਲਿਆ, ਜੇ ਕੱਲ ਨੂੰ ਨਾ ਚੂੜੀਆਂ ਤੇ ਮਹਿੰਦੀ, ਫੇਰ ਸਾਡਾ ਜੰਗ ਲੱਗਣਾ।
ਕੋਈ ਗੱਲ ਨਹੀਂ, ਤੇਰੇ ਚੂੜੀਆਂ ਪਤਾ ਕਿਆ ਗੱਲ ਆ, ਤੈਨੂੰ ਮੈਂ ਅੱਜ ਹਾਲੇ ਬਹੁਤ ਦਿਨ ਪਿਆ ਸੌਣ ਖਤਮ ਹੋਣ ਨੂੰ, ਸੌਣ ਦੇ ਮਹੀਨੇ ਵੀ ਮਿਲਦਾ।
ਪਤਾ ਆਹ ਗੱਲ ਨਾ ਕਹੋ ਤੁਸੀਂ, ਸਵਾ ਨੂੰ ਵੀ ਐ ਕਹਿ ਦਿੰਦੇ ਆ ਤਿੰਨ ਸਵਾ ਨੂੰ ਨਾ ਜਿਹਨਾਂ ਨੂੰ ਪਹਿਲੇ ਦੀਵਾਨ ਨੂੰ ਕਹੋ ਸਮਾਨ ਹੋਰ ਤਿੰਨ ਦਿਨ ਦੀਵਾਨ ਚੱਲਣੇ, ਤਿੰਨ ਦਿਨ, ਉਹ ਤੀਆ ਦਿਨ ਵੀ ਲੰਘ ਜਾਂਦਾ।
ਇਹਨਾਂ ਨੂੰ ਤਾਂ ਜੀ ਭੈਣਾਂ ਨੂੰ ਤਾਂ ਨਾ ਸੇਲਾਂ ਦੀ ਉਡੀਕ ਰਹਿੰਦੀ ਆ। ਹੈਂ, ਮੈਂ ਕਹੀ ਇਹਨਾਂ ਨੂੰ ਵੀ ਛੱਡ ਕਾਹਨੂੰ ਹਨਾ, ਵੀ ਆਪਾਂ ਸ਼ਹੀਦੀ ਜੋੜ ਮੇਲੇ ਤੇ ਚੱਲੇ ਆ, ਸਮਾਨ ਥੋੜੀ ਖਰੀਦਣ ਚੱਲੇ ਆ।
ਹਾਂ।
ਪਰ ਇਹਨਾਂ ਨੂੰ ਇਹ ਹੁੰਦਾ ਵੀ ਹਾਂ, ਵੀ ਇਹਨਾਂ ਨੂੰ ਇਹ ਹੁੰਦਾ ਵੀ ਭਾਈ ਇਹ ਮਸੀ ਜਿਹੜਾ ਹੁਣ ਸੇਲਾਂ ਲੱਗੀਆਂ ਵੀ ਲੱਗਣ ਨਾ ਲੱਗਣ ਹਨਾ।
ਨਹੀਂ, ਮੈਂ ਤੁਹਾਡੀ ਗੱਲ ਮੰਨਦੀ ਆ। ਨਹੀਂ, ਉਹ ਵੀ ਨਹੀਂ ਗੱਲ, ਅਸੀਂ ਤਾਂ ਆਪਣੇ ਆਪ ਨੂੰ ਸਮਝਾ ਲੈਂਦੇ ਹਾਂ, ਸਾਨੂੰ ਪਤਾ ਵੀ ਸਾਡੇ ਸੀਦੀ ਦੇ ਦਿੰਦੇ ਵੀ ਅਸੀਂ ਇੱਥੇ ਕਿਆ ਕਰਨਾ ਹੈ।
ਹਾਂ ਹੂੰ
ਹੁਣ ਜਿਹੜੇ ਬੱਚੇ ਆ ਉਹਨਾਂ ਨੂੰ ਸਮਝਾਉਣਾ ਥੋੜਾ ਮੁਸ਼ਕਲ ਹੋ ਜਾਂਦਾ।
ਹਾਂ।
ਹੁਣ ਬੜੀਆਂ ਬੜੀਆਂ ਚੀਜ਼ਾਂ ਨਿਆਣੇ ਲੈ ਲੈਂਦੇ ਆ, ਮੰਨ ਕੇ ਚੱਲ ਅਸੀਂ ਵੀ ਦਵਾ ਦਿੰਦੇ ਹਾਂ, ਚਲੋ ਅਸੀਂ ਹਿੰਡ ਪਕਾ ਦਿੰਦੇ ਹਾਂ ਨਿਆਣੇ ਦੀ, ਪਰ ਉਹ ਦੋ ਚਾਰ ਦਿਨ ਚੱਲਣ ਚਲਾਉਂਦੇ ਵੀ ਨਹੀਂ, ਤੋੜ ਕੇ ਰੱਖ ਦਿੰਦੇ ਵੀ ਸਾਡੇ ਦਿਲ ਨੂੰ ਦੁੱਖ ਲੱਗਦਾ ਵੀ ਦੇਖੋ ਅਸੀਂ ਕਿਵੇਂ ਮਿਹਨਤ ਕਰਦੇ ਆ। ਤਾਂ ਕਰਕੇ ਅਸੀਂ ਸੇਲਾਂ 'ਚ ਵੜ ਜਾਂਦੇ ਵੀ ਨਿਆਣੇ ਨੂੰ ਸੇਲਾਂ ਵਾਲੀ ਠੀਕ ਨੇ।
ਦੇਖੋ ਦੇਖ ਮੈਂ ਤੈਨੂੰ ਇੱਕ ਗੱਲ, ਮੈਂ ਤੈਨੂੰ ਚੱਲ ਜੀ ਗੱਲ ਕਹਾਂ, ਚਲੋ ਮੈਨੂੰ ਹੋਰਾਂ ਦੇ ਬੱਚਿਆਂ ਦੇ ਭੈਣ ਭਰਾਵਾਂ ਦੇ ਤਾਂ ਪਤਾ ਨਹੀਂ, ਪਰ ਸਾਡੇ ਮਨਿੰਦਰ ਨੇ ਕਦੇ ਵੀ ਹਿੰਡ ਨਹੀਂ ਕਰੀ ਵੀ ਮੈਨੂੰ ਆਹ ਦਵਾ ਦਿਓ, ਮੈਂ ਤਾਂ ਲੈ ਕੇ ਹੀ ਖੜਨਾ, ਪਰ ਉਹਨੇ ਕਦੇ ਨਹੀਂ ਕਿਹਾ।
ਹੂੰ ਹੂੰ
ਜੇ ਉਹਨੇ ਸੌ ਵਾਲੀ ਚੀਜ਼ ਦੇਖ ਲਈ, ਜੇ ਅਸੀਂ ਕਹਿਣਾ ਪੁੱਤ ਪੈਸੇ ਨਹੀਂ, ਤਾਂ ਉਹਨੇ ਕਹਿਣਾ ਚੱਲ ਪਾਪਾ ਕੋਈ ਨਹੀਂ, ਤੁਸੀਂ ਜਿਹੜਾ ਤੁਹਾਡਾ ਜੀਅ ਕਰਦਾ ਮੈਨੂੰ ਖੇਲਣ ਨੂੰ ਦਵਾ ਦਿਓ। ਉਹ ਪੰਜਾਹ ਰੁਪਏ ਵਾਲੀ ਚੀਜ਼ ਨਾਲ ਵੀ ਖੁਸ਼ ਹੋ ਜਾਂਦਾ ਹਨਾ, ਕਿਉਂਕਿ ਉਹ ਨਾ ਹੁਣ ਤੇ ਹੀ ਬੱਚਾ ਬੇਸ਼ੱਕ ਆ, ਪਰ ਉਹ ਸਮਝਦਾ ਜ਼ਰੂਰ ਆ ਹਨਾ, ਵੀ ਕੋਈ ਗੱਲ ਨਹੀਂ ਵੀ ਜੇ ਅੱਜ ਨਹੀਂ ਤਾਂ ਕੱਲ੍ਹ ਨੂੰ ਮਿਲ ਜੂਗੀ।
ਹੂੰ ਹੂੰ
ਪਰ ਇਹ ਨਹੀਂ ਗੱਲ ਹੈ।
ਹੂੰ
ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਦੱਸ ਦਿੰਦਾ, ਹਜੇ ਮੈਂ ਕਹਿ ਦਿੰਦਾ ਹੁੰਦਾ ਚਰਨਜੀਤ ਨੂੰ ਵੀ ਚਰਨਜੀਤ ਇਹਦੀ ਐਡੀ ਐਡੀ ਡਿਮਾਂਡ ਆ, ਜਿਵੇਂ ਮੰਨ ਲਓ ਹੁਣ ਉਹ ਸਾਈਕਲ ਹੀ ਲਿੱਤੀ ਨੇ, ਉਹ ਖੜੀ ਆ, ਹੈਂ, ਮੈਂ ਇਹਨੂੰ ਇਹਨੇ ਚਰਨਜੀਤ ਨੇ ਕਿਹਾ ਚਲੋ ਕੋਈ ਨਹੀਂ ਦਵਾ ਦਿਓ।
ਹੂੰ
ਮੈਂ ਚਰਨਜੀਤ ਨੂੰ ਕਿਹਾ ਵੀ ਚਰਨਜੀਤ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ, ਇਹ ਆਈ ਤੀ ਅੱਠ ਹਜ਼ਾਰ ਦੀ ਆਈ ਤੀ,
ਸਾਢੇ ਪੰਜ ਹਜ਼ਾਰ।
ਹਾਂ ਸਾਢੇ ਪੰਜ ਹਜ਼ਾਰ ਦੀ ਆਈ ਤੀ ਇਹ।
ਸਾਢੇ ਪੰਜ।
ਤੇ ਮੈਂ ਇਹਨੂੰ ਕਿਹਾ ਵੀ ਹਾਏ ਮੈਂ ਇੰਨੇ ਪੈਸੇ ਕਿੱਥੋਂ ਲਾਵਾਂ ਹਨਾ, ਹਾਲੇ ਹੈ ਨਹੀਂ ਮੇਰੇ ਪਾ, ਤੇ ਥੋੜ੍ਹੀ ਪ੍ਰੋਬਲਮ ਚੱਲਦੀ ਤੀ। ਤੇ ਉਹ ਤੋਂ ਬਾਅਦ ਦੇ ਵਿੱਚ ਇਹਨੇ ਇਹਨੇ ਚਰਨ ਮਨਿੰਦਰ ਨੇ ਕਿਆ ਕਰਿਆ, ਕਹਿੰਦਾ ਵੀ ਐਂ ਨਹੀਂ ਗੱਲ ਬਣਨੀ ਹੁਣ, ਕਹਿੰਦਾ ਗੱਲ ਤਾਂ ਬਣਾਉਣੀ ਓ ਪੈਣੀ ਆ।
ਬਾਹਰ ਨੂੰ ਹੋ ਜਾ ਮਾੜੇ ਜਿਹੇ।
ਚਲੋ ਇਹਨੇ ਆਪਣੇ ਤਾਏ ਨੂੰ ਦੱਸਿਆ, ਤਾਏ ਨੂੰ ਕਹਿੰਦਾ ਤਾਏ ਹੋਰਾਂ ਨਿਆਣਿਆਂ ਕੋਲ ਵੀ ਤਾਂ ਸਾਈਕਲ ਯਾਰ, ਕਹਿੰਦਾ ਮੈਨੂੰ ਸਾਈਕਲ ਹੀ ਦਵਾ ਦਿਓ ਹਨਾ, ਵੀ ਚੱਲ ਹੁਣ ਨਹੀਂ ਥੋੜ੍ਹੇ ਦਿਨਾਂ ਤੱਕ ਦਵਾ ਦਿਓ।
ਹੂੰ
ਬਸ ਐਂ ਦੇਖ ਲਾ ਤੂੰ, ਤਾਏ ਯਾਰ ਬੀਬੀ ਨੇ ਪਤਾ ਹੀ ਲੱਗਣ ਦਿੱਤਾ ਕਦੋਂ ਇਹਨੂੰ ਸਾਈਕਲ ਹੀ ਦਵਾ ਦਿੱਤੀ। ਅਸੀਂ ਹਜੇ ਥੋੜ੍ਹੀ ਕਾਲ ਕਰ ਦਿੰਦੇ ਹਾਂ ਮਨਿੰਦਰ ਨੂੰ,
ਥੋੜੇ ਸਬਰ ਸਬਰ ਦੇ ਵਿੱਚ ਨਾ ਜਿਹੜਾ ਸਬਰ ਦਾ ਫਲ ਹੁੰਦਾ ਉਹ ਮਿੱਠਾ ਹੁੰਦਾ।
ਉਹ ਵੀ ਹੈ, ਪਰ ਹਾਲੇ ਅਸੀਂ ਕਾਲ ਕਰ ਦਿੰਦੇ ਹਾਂ। ਚਰਨਜੀਤ ਤੈਨੂੰ ਮੰਨਣ ਯੋਗ ਗੱਲ ਆ, ਪਰ ਬੀਬੀ ਵਾਲੇ ਅਛਰੇ ਜੇ ਨਾ ਹੁਣ ਵੀ ਜਾ ਕੇ ਕਹਿ ਦੇਵੇ ਮੈਨੂੰ ਆਹ ਚਾਹੀਦਾ, ਉਹ ਇਹਨੂੰ ਲੈ ਕੇ ਦੇਣਗੇ ਹੀ ਦੇਣਗੇ।
ਹੂੰ
ਇਹ ਤੂੰ ਮੰਨਦੀ ਆ ਨਾ ਗੱਲ ਨੂੰ?
ਮੰਨਦੀ ਤਾਂ ਹੈਗੀ ਆ, ਪਰ ਇੱਕ ਨਾ ਇੱਕ ਗੱਲ ਐ ਵੀ ਆ, ਹੁਣ ਦੇਖੋ ਜੇ ਆਪਾਂ ਨਾ ਉਹਨੂੰ ਮਿੰਟ 'ਚ ਚੀਜ਼ ਲੈ ਕੇ ਵੀ ਦੇ ਦਿੰਦੇ ਆ, ਪਰ ਇਹ ਸਾਡੀਆਂ ਵੀ ਗਲਤੀਆਂ ਨੇ ਕਾਹਤੇ ਵੀ ਥੋੜਾ ਜਿਹਾ ਨਿਆਣੇ ਨੂੰ ਵੀ ਸਬਰ ਆਉਣ ਦੋ, ਕਿਉਂਕਿ ਉਹ ਚੀਜ਼ ਦੀ ਅਹਿਮੀਅਤ ਜਾਣੇ ਨਿਆਣਾ ਵੀ ਉਹ ਕਿਵੇਂ ਮਿਲੀ ਹੈ।
ਇਹ ਪਰਿਵਾਰ ਆ, ਇਹ ਇੱਕ ਪਿਆਰ ਆ। ਹੂੰ ਹਾਂ
ਕਿ ਹੁਣ ਕੋਈ ਵੀ ਚਾਹੇ ਮਾਤਾ ਦਵਾ ਦੇਵੇ ਚਾਹੇ ਬੜਾ ਦਵਾ ਦੇ, ਪੈਸੇ ਤਾਂ ਪੇੜ ਨੂੰ ਨਹੀਂ ਲੱਗਦੇ, ਦਰਖਤ ਨੂੰ ਨਹੀਂ ਲੱਗਦੇ, ਉਹ ਵੀ ਮਿਹਨਤ ਕਰਦੇ ਨੇ।
ਬਿਲਕੁਲ, ਮਿਹਨਤ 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 ਹੁੰਦੀ ਆ,
ਹੈਂ, ਜੇ ਬੜਾ ਮਿਹਨਤ ਕਰਦਾ ਤਾਂ ਮਾਤਾ ਨੂੰ ਦਿੰਦਾ ਹਨਾ, ਤੇ ਉਹ ਜਿਹੜਾ ਬਾਹਰ ਕਮਾਉਣ ਜਾਂਦੇ ਆ, ਮੈਨੂੰ ਐ ਵੀ ਉਹਨੂੰ ਮਿਹਨਤ ਦਾ ਅਹਿਸਾਸ ਹੋਵੇ ਬਸ, ਵੀ ਉਹ ਮਿਹਨਤ ਕਿਵੇਂ ਕਰਦੇ ਆ।
ਅਹਿਸਾਸ ਹੋਵੇ।
ਹੁਣ ਬਾਹਰ ਦੇਖੋ ਜੇ ਬੰਦੇ ਨੇ ਆਪਾਂ ਕਹਿ ਦਿੰਦੇ ਵੀ ਬਾਹਰ ਕੰਮ ਦਾ ਕੰਮ ਕਰਨ ਗਿਆ, ਜਿਹੜਾ ਜਿਹਦੀ ਜਿਹਦੀ ਡਿਊਟੀ ਲਾਤੀ, ਚਾਹੇ ਉਹਨੇ ਕਹਿਤਾ ਵੀ ਗੰਦ ਚੱਕ, ਉਹ ਵੀ ਚੱਕਣਾ ਪੈਣਾ ਸਾਨੂੰ, ਕਿਉਂਕਿ ਅਸੀਂ ਕੰਮ ਕਰਨ ਗਏ ਹੋਏ ਆ।
ਸਹੀ ਕਰਨਾ ਹੀ ਪੈਣਾ ਵੀ ਜਦੋਂ ਆਪਾਂ ਕਿਸੇ ਥੱਲੇ ਕੰਮ ਕਰਦੇ ਆ,
ਹਨਾ, ਸਾਨੂੰ ਹਰ ਇੱਕ ਕੰਮ ਕਰਨਾ ਪੈਣਾ। ਹੁਣ ਤੁਸੀਂ ਆ ਉਰੇ, ਹੁਣ ਆਪਾਂ ਨੂੰ ਇੱਥੇ ਕੋਈ ਦੇਖੋ ਕੋ ਸੌ ਗੰਦੀ ਚੀਜ਼ ਵੀ ਪਈ, ਉਹ ਵੀ ਸਾਨੂੰ ਚੱਕਣੇ ਪੈਣੀ, ਕਿਉਂਕਿ ਅਸੀਂ ਡਿਊਟੀ ਕਰਦੇ ਆ, ਸਾਡਾ ਫਰਜ਼ ਆ ਇਹ।
ਡਿਊਟੀ ਕਰਨੀ ਆ, ਸਾਡਾ ਇਹ ਰੁਜ਼ਗਾਰ ਆ।
ਵੀ ਉਹ ਗੱਲ ਆ ਵੀ ਨਿਆਣੇ ਨੂੰ ਉਹ ਵੀ ਗੱਲ ਦਾ ਪਤਾ ਲੱਗਣਾ ਚਾਹੀਦਾ ਵੀ ਸਾਡੇ ਮੰਮੀ ਡੈਡੀ ਤਾਇਆ ਕੋਈ ਵੀ ਕੰਮ ਕਰਦਾ ਵੀ ਕਿੱਦਾਂ ਕਰਦਾ। ਮੈਂ ਉਹ ਚੀਜ਼ ਦਾ ਉਹਨੂੰ ਅਹਿਸਾਸ ਕਰਾਉਂਦੀ ਹੁੰਦੀ ਹਾਂ।
ਉਹ ਪੈਸਾ ਕਿੱਦਾਂ ਕਮਾ ਹੁੰਦਾ, ਮੈਂ ਤੇਰੀ ਗੱਲ ਮੰਨ ਗਿਆ, ਪਰ ਵੈਸੇ ਮੈਂ ਤੈਨੂੰ ਗੱਲ ਦੱਸਦਾ ਵੀ ਜੇ ਸਾਡੇ ਕੋਲ ਨਹੀਂ ਨਾ ਮਤਲਬ ਦੁਆ ਹੁੰਦੀ ਚੀਜ਼, ਤਾਂ ਉਹ ਵੀ ਕਹਿੰਦੇ ਕੋਈ ਨਹੀਂ, ਅਸੀਂ ਵੀ ਤਾਂ ਕੋਈ ਲੱਗਦੇ ਆ, ਖੜ ਜਾਂਦੇ ਆ ਬਰਾਬਰ।
ਹੁਣ ਅੱਜ ਦੇਖ ਲਓ। ਹਾਂ, ਉਹ ਤਾਂ ਖੜੇ ਨੇ, ਮੈਂ ਪਤਾ।
ਹਾਂ, ਹੁਣ ਤੂੰ ਕਿਆ ਕਹਿੰਦੀ ਆ?
ਹੁਣ ਅਹ, ਉਹਦੇ ਤੇ ਬੂਟ ਨੂੰ ਸਾਲ ਹੋ ਗਿਆ, ਦੂਆ ਸਾਲ ਲੱਗ ਗਿਆ।
ਹਾਂ, ਸਾਲ ਹੋ ਚੱਲਿਆ।
ਉਹਦੇ ਬੂਟ ਥੱਲੇ ਥੋੜਾ ਟੁੱਟ ਗਿਆ। ਮੈਂ ਉਹਨੂੰ ਅਸਾ- ਦਵਾਉਣ ਦਾ ਚਾਹੇ ਉਹਨੂੰ ਕੱਲ ਦਵਾ ਦਈਏ, ਪਰ ਮੈਂ ਥੋੜਾ ਉਹਨੂੰ ਅਹਿਸਾਸ ਕਰਾਉਂਦੀ, ਮੈਂ ਉਹਨੂੰ ਦੱਸ ਦਿੰਦੀ, ਪੁੱਤ ਤੈਨੂੰ ਤਾਂ ਇਹ ਅਸੀਂ ਚੱਲ ਫੇਰ ਵੀ ਤੂੰ ਦੇਖ ਲੈ ਵੀ ਤੂੰ ਸਾਲ ਹੀ ਕੱਢੇ, ਅਸੀਂ ਕਈ ਕਈ ਸਾਲ ਵੀ ਕੱਢੇ ਰਹੇ ਬੂਟਾਂ ਨਾਲ, ਅਸੀਂ ਸਿਉ ਕੇ ਵੀ ਉਹ ਟਾਈਮ ਸਾਰਿਆ ਹਨਾ।
ਹੂੰ ਉਹ ਸਮਾਂ
ਵੀ ਤੂੰ ਥੋੜਾ ਜਿਹਾ, ਮੈਂ ਉਹਨੂੰ ਦਵਾਉਣ ਤਾਂ ਮੈਨੂੰ ਕੋਈ ਗੱਲ ਬੜੀ ਨਹੀਂ ਹੈਗੀ, ਚਲੋ ਆਪਾਂ ਮਿਹਨਤ ਨਿਆਣਿਆਂ ਕਰ, ਪਰ ਮੈਂ ਉਹਨੂੰ ਅਹਿਸਾਸ ਕਰਾਉਂਦੀ ਹਾਂ ਉਹ ਚੀਜ਼ ਦਾ ਹਨਾ। ਵੀ ਹੁਣ ਉਹਨੂੰ ਲਿਆ ਕੇ ਦੇਣੇ ਆ ਬੂਟ, ਉਹਨੇ ਮੈਨੂੰ ਆਪਣਾ ਦਿੱਤੇ ਹੋਏ ਨੇ ਪੈਸੇ ਜਿਹੜੇ ਜਨਮ ਦਿਨ ਵਾਲੇ ਇਕੱਠੇ ਕਰਕੇ, ਉਧਰ ਮੈਨੂੰ ਫੜਾਏ, ਮੰਮਾ ਮੈਨੂੰ ਬੂਟ ਲੈ ਕੇ ਪਾਪਾ।
ਬਿਲਕੁਲ, ਚਲੋ
ਮੈਂ ਕਿਹਾ ਪੁੱਤ ਲਿਆਉ- ਲਿਆਉਣ ਨੂੰ ਗੱਲ ਨਹੀਂ, ਮੈਂ ਤੇਰੇ ਪੈਸਿਆਂ ਤੇ ਵੀ ਨਹੀਂ ਬੈਠੀ, ਮੈਂ ਤੇਰਾ ਜਨਮ ਦਿਨ ਵੀ ਨਹੀਂ ਉਡੀਕਦੀ, ਤੈਨੂੰ ਮੈਂ ਸਵੇਰੇ ਲਿਆ ਦੂੰਗੀ, ਇੰਨੇ ਕੁ ਤਾਂ ਜੋਗੇ ਹੈਗੇ ਆ ਵੀ, ਪਰ ਤੈਨੂੰ ਥੋੜਾ ਜਿਹਾ ਅਹਿਸਾਸ ਹੋਵੇ ਇਹ ਚੀਜ਼ ਦਾ ਵੀ ਇਹ ਕਿੱਦਾਂ ਲਿਆਂਦੀ ਅਸੀਂ।
ਸਹੀ ਗੱਲ ਆ ਵੀ ਥੋੜਾ ਪਤਾ ਲੱਗੇ ਹੈ ਨਾ ਵੀ ਚੀਜ਼ ਨੂੰ ਸਾਂਭਣਾ ਵੀ ਆ, ਖੇਲਣਾ ਕੁੱਦਣਾ ਵੀ।
ਹਾਂ, ਅਹਿਸਾਸ ਕਰਾਉਣਾ ਨਿਆਣਿਆਂ ਨੂੰ ਬਹੁਤ ਜ਼ਰੂਰੀ ਆ, ਮਨਿੰਦਰ, ਕੋਈ ਵੀ ਹੋਵੇ ਚਾਹੇ।
ਚਲੋ ਚੀਜ਼ ਟੁੱਟ ਜਾਂਦੀ ਆ, ਇਹ ਨਹੀਂ ਗੱਲ ਹੁੰਦੀ, ਪਰ ਥੋੜਾ ਜਿਹਾ ਪਤਾ ਵੀ ਲੱਗਣਾ ਚਾਹੀਦਾ।
ਹਾਂ।
ਗੱਲ ਤੇਰੀ ਠੀਕ ਆ।
ਹੂੰ।
ਤੇ ਅੱਛਾ, ਗੱਲਾਂ ਬਹੁਤੀਆਂ ਨਾ ਕਰ, ਤੇ ਹੁਣ ਮੈਂ ਚੱਲਿਆ ਆਪਣੇ ਮਿੱਤਰ ਦੀ ਘਰ ਨੂੰ, ਉਹਦਾ ਵਿਚਾਰੇ ਦਾ ਇੱਕ ਦੋ ਜਿਹੜੇ ਕੱਲ ਮੇਰੇ ਤੇ ਕੰਮ ਰਹਿ ਗਏ।
ਬਾਈ ਕਰਿਆ ਤੁਸੀਂ ਵੀਡੀਓ 'ਚ ਕਹਿ ਦਿੰਦੇ ਆ, ਵਿਚਾਰ ਦਾ ਨਿਕਲ ਹੋ ਰਹੇ ਕੰਮ।
ਓਹੋ, ਸੁਣ ਤਾਂ ਲੈ ਗੱਲ ਕਿਆ ਹੋਈ ਸੀ ਕੱਲ, ਤੇਰੇ ਸਾਹਮਣੇ ਕਿੰਨੇ ਕੰਮ ਨਿਕਲ ਗਏ, ਨਿਕਲੇ ਨਹੀਂ ਜਾਂ ਤੂੰ ਕਹਿ ਨਹੀਂ ਨਿਕਲੇ।
ਹੂੰ। ਪਰ ਹੁਣ ਤੁਸੀਂ ਬਾਬੇ ਦਾ ਨਾਂ ਲੈ ਕੇ ਵਿਚਾਰ ਦਾ ਉਹਦਾ ਨਿਬੇੜ ਕੇ ਆਓ, ਪਤਾ ਕਿਆ ਹੈ, ਬਹੁਤ ਔਖਾ
ਹਾਂ, ਪਹਿਲਾਂ ਉਹਦੇ ਜਾਣਾ, ਪਹਿਲਾਂ ਉਹਦੇ ਹੁਣ ਕੰਮ ਉਹਦੇ ਹੀ ਨਿਬੇੜਨਾ ਪਹਿਲਾਂ, ਫਿਰ ਉਸ ਤੋਂ ਬਾਅਦ ਦੇ ਵਿੱਚ ਦੇਖਾਂਗੇ। ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਆਪਾਂ ਮਿੱਤਰ ਦੇ ਘਰ। ਲੋ ਜੀ, ਕੰਮ ਕਾਰ ਨਿਬੇੜ ਕੇ ਮੁੰਡੇ ਦਾ ਜਿਹੜਾ ਆਪਣਾ ਮਿੱਤਰ ਆ, ਉਹਦਾ ਕਰਕੇ ਬਿਜਲੀ ਦਾ ਕੰਮ ਤੇ ਜਾ ਰਹੇ ਤੇ ਘਰ ਨੂੰ, ਤੇ ਜਾਂਦੇ ਜਾਂਦੇ ਮਾਰ ਲਈ ਸਾਡੇ ਮਿੱਤਰ ਨੇ ਹਾਕ। ਸਤਿ ਸ੍ਰੀ ਅਕਾਲ, ਕਿਵੇਂ ਹਾਲੇ ਵਾਲੇ?
ਸਤਿ ਸ਼੍ਰੀ ਅਕਾਲ। ਵਧੀਆ ਜੀ।
ਤੇ ਪਹਿਲੀਆਂ ਵੀਡੀਓ ਵਿੱਚ ਤੁਸੀਂ ਦੇਖਿਆ ਹੋਣਾ, ਇਹ ਮੁੰਡਾ ਬੜਾ ਮਿਹਨਤੀ ਆ। ਇਹ ਮੁੰਡੇ ਨੇ ਪਹਿਲਾਂ ਖੋਲੀ ਹੋਈ ਸੀ ਰਾਸ ਦੀ ਰੇਹੜੀ ਤੇ ਗੰਨੇ ਦੀ ਸ਼ਾਰਟਿੰਗ ਕਰਕੇ ਫਿਰ ਇਹਨੇ ਹੁਣ ਜਿਹੜਾ ਆਪਣਾ ਨਵਾਂ ਕੰਮ ਖੋਲਿਆ, ਉਹ ਖੋਲਿਆ ਆਪਣਾ ਕਾਹਦਾ ਕਾਹਦਾ ਭਲਾ?
ਕੜੀ ਚੌਲ ਤੇ ਰਾਜਮਾਂਹ ਚੌਲ।
ਕੜੀ ਚੌਲ ਤੇ ਰਾਜਮਾ ਚੌਲ, ਤੇ ਸਫਾਈ ਐਨ ਫੁੱਲ।
ਰਾਜਮਾਂਹ ਚੌਲ।
ਤੇ ਵੈਸੇ ਕੜੀ ਚੌਲ ਦੇ ਨਾਲ ਕਿਆ ਕਿਆ ਹੋਰ ਕਿਆ ਕਿਆ ਨਾਲ ਕੋਈ ਅਚਾਰ ਚੂਰ ਵੀ ਕਿਆ ਹੈ?
ਅਚਾਰ ਆ ਤੇ ਪਿਆਜ਼ ਆ।
ਸਫਾਈ ਦੇਖ ਲਓ ਜੀ ਪਹਿਲਾਂ। ਇਹ ਇਹ ਡੇਲੀ ਮਤਲਬ ਤਾਜ਼ਾ ਖਾਣਾ ਲੱਗ ਜਾਂਦਾ ਵਧੀਆ ਕਿ ਨਹੀਂ?
ਹਾਂ, ਡੇਲੀ ਤਾਜ਼ਾ ਖਾਣਾ। ਹਾਂਜੀ ਹਾਂ।
ਚਲੋ, ਇਹ ਅੰਦਰ ਜ਼ਿਆਦਾ ਆਰਡਰ ਆਉਂਦੇ ਕਿ ਬਾਹਰ ਤੇ ਕੋਈ ਖਾਈ ਜਾਂਦਾ ਲੈ ਲੈ ਕੇ?
ਬਾਹਰ ਤੇ ਹੀ ਆ ਜਾਂਦੇ, ਅੰਦਰ ਤੇ ਹੀ ਆ ਜਾਂਦੇ ਆ।
ਅੰਦਰ ਤੇ ਜ਼ਿਆਦਾ ਆਰਡਰ ਆਉਂਦੇ ਕਿ ਬਾਹਰ ਤੇ?
ਬਾਹਰ ਤੇ ਵੀ ਆ, ਅੰਦਰ ਤੇ ਵੀ ਵੱਧ ਆ ਜਾਂਦੇ ਆ।
ਚਲੋ, ਤੇ ਬਹੁਤ ਮੁੰਡਾ ਮਿਹਨਤੀ ਆ, ਸਲੂਟ ਆ। ਵੈਸੇ ਪੜ੍ਹਾਈ ਵੀ ਬਹੁਤ ਵਧੀਆ ਕਰੀ ਹੋਈ ਆ। ਚਲੋ ਕੁਛ ਪ੍ਰੋਬਲਮਾਂ, ਕੁਛ ਦਿੱਕਤਾਂ ਕਰਕੇ ਹੈ ਨਾ ਸਾਰਾ ਕੁਝ ਦੇਖਣਾ ਪੈਂਦਾ। ਚੰਗੀ ਗੱਲ ਆ ਵੈਸੇ, ਸਲਾਮ ਆ ਤੇਰੀ ਸੋਚ ਨੂੰ ਵੀ ਤੂੰ ਅੱਗੇ ਵਧ ਰਿਹਾ ਹੈ। ਪਰਮਾਤਮਾ ਇੱਕ ਇੱਕ ਦਿਨ ਤੇਰੀ ਜ਼ਰੂਰ ਸੁਣੂਗਾ। ਤੇ ਮੇਰੇ ਵੀਰ ਜਿਹੜੇ ਵੀ ਇੱਥੇ ਲੋਕਲ ਦੇ ਆ, ਜ਼ਰੂਰ ਇੱਕ ਵਾਰ ਇਹਦੇ ਕੋਲ ਕੜੀ ਚੌਲ ਖਾ ਕੇ ਜ਼ਰੂਰ ਜਾਇਆ ਜੀ। ਸਾਡੀ ਜਿਹੜੀ ਵੀਡੀਓ ਦੇਖਦੇ ਆ, ਤਹਿਸੀਲ ਆ ਜੀ ਚਮਕੌਰ ਸਾਹਿਬ, ਮਾਣੇ ਮਾਜਰੇ ਰੋਡ ਤੇ ਮੁੰਡਾ ਬਿਲਕੁਲ ਕਚਹਿਰੀਆਂ ਦੇ ਸਾਹਮਣੇ ਖੜਦਾ ਇਹ। ਤੇ ਤੁਸੀਂ ਜਰੂਰ ਇੱਕ ਵਾਰ ਇਹਦੇ ਨਾਲ ਵਿਜ਼ਿਟ ਔਰ ਜਰੂਰ ਖਾ ਕੇ ਹੀ ਜਾਇਓ। ਤੇ ਪਲੇਟ ਦਾ ਕਿਆ ਹਿਸਾਬ ਕਿਤਾਬ ਆ?
ਹਾਫ ਹੈਗੀ ਤੀਹ ਦੀ, ਫੁੱਲ ਹੈਗੀ ਸੱਠ ਦੀ।
ਹੂੰ ਹਾਫ ਤੀਹ ਦੀ, ਫੁੱਲ ਸੱਠ ਰੁਪਏ ਦੀ। ਠੀਕ ਹੈ, ਚਲੋ ਠੀਕ ਹੈ ਜੀ, ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਹਾਂ ਵੀ ਬੀਬੀ ਕੋਲ ਪਹੁੰਚੇ ਆ ਜੀ।
ਸਤਿ ਸ਼੍ਰੀ ਅਕਾਲ।
ਹਾਂ ਬੀਬੀ,
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ ਪੁੱਤ, ਸਭ ਠੀਕ ਠਾਕ ਰਹੋ, ਤੰਦਰੁਸਤੀ ਰੱਖੇ ਤੁਹਾਨੂੰ ਮਹਾਰਾਜ। ਮਹਾਰਾਜ ਤੁਹਾਨੂੰ ਤਿਉਹਾਰ ਪੁੱਤ ਹੁਣ ਆਉਂਦੇ, ਤੁਹਾਨੂੰ ਸਦਾ ਹੀ ਏਕਣੇ ਆਉਣ ਸਾਰਿਆਂ ਨੂੰ।
ਤਿਉਹਾਰ ਕਾਤੇ ਆ ਭਲਾ?
ਆਜ ਰੱਖੜੀਆਂ ਆਉਣੀਆਂ ਹੁਣ, ਰੱਖੜੀਆਂ ਤੇ ਸ਼ੁਰੂ ਹੈ।
ਕਿੰਨੀ ਤਰੀਕ ਤੇ ਭਲਾ? ਕਾਤੇ ਆ ਲੱਖੜੀਆਂ?
ਨੌ ਤਰੀਕ ਦੀ
ਨੌ ਤਰੀਕ ਤੋਂ ਤਿਉਹਾਰ ਸ਼ੁਰੂ ਆ। ਪਹਿਲੀ ਪਹਿਲੀ ਲੱਖੜੀ ਹੋਣੀ ਆ,
ਪਹਿਲਾਂ ਰੱਖੜੀ ਆਉਣੀ।
ਪਹਿਲਾਂ ਲੱਖੜੀਆਂ ਆਉਣੀਆਂ। ਚਲੋ ਸਭ ਨੂੰ ਇਦਾਂ ਹੀ ਤਿਉਹਾਰ ਖੁਸ਼ੀਆਂ ਭਰੇ ਆਉਣ।
ਹਾਂ, ਸਾਡਾ ਵੀ ਭੋਲੀ ਦੇ ਆਉਣੇ ਵਾਲੀਆਂ ਇੱਕ ਅੱਧੇ ਦਿਨ।
ਤੇ ਹਾਂ, ਭੋਲੀ ਭੈਣ ਨੇ ਮੇਰੇ ਕੋਲ ਇੱਕ ਦਿਨ ਫੋਨ ਕਰਿਆ ਤਾ, ਕਹਿੰਦੀ ਵੀ ਥੋੜੀ ਲੱਖੜੀਆਂ ਹਾਲੇ ਤੱਕ ਪਹੁੰਚੀ ਹੀ ਨਹੀਂ।
ਹਾਂ, ਨੇੜੇ ਚ ਆਉਣਗੀਆਂ।
ਚਲੋ, ਤੇ ਅੰਗਦ ਦੀ ਪਹਿਲੀ ਲੱਖੜੀ
ਮੀਣੇ ਦੀਆਂ।
ਹੈ। ਕਿਆ ਮੀਣਾ ਕਿਆ ਹੁੰਦਾ?
ਮੀਣਾ ਹੈ। ਚੁੱਪ ਕਰਕੇ ਬੈਠਾ ਰਹਿੰਦਾ।
ਅੱਛਾ, ਚੁੱਪ ਕਰਕੇ ਉਹਨੂੰ ਮੀਣਾ ਕਹਿੰਦੇ ਹੁੰਦੇ ਵੀ ਜਿਹੜਾ ਚੁੱਪ ਕਰਕੇ ਬੈਠਾ ਰਹੇ।
ਹਾਂ, ਚੁੱਪੇ ਬੈਠਾ, ਦੂਆ ਬੋਲਦਾ ਸੋਹਣਾ।
ਅੱਛਾ, ਉਹਨੂੰ ਮੀਣਾ ਕਹਿੰਦੇ। ਅੱਛਾ, ਤੇ ਇੱਕ ਹੋਰ ਗੱਲ, ਹੁਣ ਲੱਖੜੀਆਂ ਆਉਂਦੀਆਂ, ਕਿਆ ਸੋਚਿਆ ਅੱਗੇ ਕੁੜੀਆਂ ਬਾਰੇ, ਪਰ ਕਿਆ ਕਰਨਾ ਭਲਾ?
ਸੋਚੇਗਾ ਭਾਈ ਥੋੜੀ ਮਰਜ਼ੀ ਹੈ, ਕਿਆ ਦੇਣਾ ਦੇ ਦੋ।
ਫਿਰ ਵੀ
ਮੈਂ ਕਿਆ ਕਹਿ ਸਕਦੀ ਹਾਂ।
ਹੂੰ ਚੱਲ ਤੇਰੀ ਵੀ ਦੇਖ, ਤੇਰਾ ਹੱਕ ਬਣਦਾ ਕਹਿਣ ਦਾ, ਠੀਕ ਆ? ਤੂੰ ਹੁਣ ਸਿਆਣੀ ਆ, ਤੈਨੂੰ ਪੁੱਛਣਾ ਸੀ। ਜੇ ਅਸੀਂ ਆਪਣੀ ਮਰਜ਼ੀ ਕਰਨੀ ਹੁੰਦੀ ਵੀ ਤੈਨੂੰ ਕਾਹਨੂੰ ਪੁੱਛਣਾ ਤਾਂ ਅਸੀਂ ਤੈਨੂੰ ਪੁੱਛ ਕੇ ਕਰੂੰਗੇ।
ਹਾਂ, ਉਹ ਕੱਪੜੇ ਲੈ ਲਿਓ।
ਹਾਂ, ਕੱਪੜੇ ਹੈ ਨਾ,
ਹੋਰ ਸੂਟ
ਠੀਕ ਆ। ਤੇ ਜਿਵੇਂ ਮੰਨ ਲਾ ਹੁਣ ਅਹ, ਸੰਦੀਪ ਭੈਣ ਦਾ ਹੋ ਗਿਆ, ਸੰਦੀਪ ਭੈਣ ਦਾ ਹੋ ਗਿਆ, ਸੁੱਖੋ ਭੈਣ ਦਾ ਹੋ ਗਿਆ ਤੇ ਜਸਮੀਨ ਦਾ ਹੋ ਗਿਆ।
ਸੋਹਣੇ ਪਾਉਣੇ ਵਾਲੇ ਲੈ ਜਿਓ ਰੋਜ਼।
ਸ਼ੁਭੂ ਨੂੰ ਤਾਂ ਪੈਸੇ ਦੇ ਦਾਂਗੇ, ਠੀਕ ਨਹੀਂ ਗੱਲ?
ਹਾਂ ਹਾਂ,
ਉੱਕੇ ਪੁੱਕੇ ਜਿੰਨੀ ਵੀ ਸ਼- ਸ਼ਰਧਾ ਹੋ ਗਈ ਆਪਣੀ। ਤੇ ਸੂਟ ਤਿੰਨ ਤਾਂ ਇਹਨਾਂ ਦੇ ਹੋ ਗਏ ਆ, ਬਾਕੀ ਚਰਨਜੀਤ ਨੂੰ ਪੁੱਛੂੰਗਾ ਵੀ ਭਾਈ ਉੱਧਰ ਤੇ ਕਿਹਨੇ ਕਿਹਨੇ ਆਉਣਾ, ਇਕੱਠੇ ਹੀ ਚੱਕ ਲੂੰਗਾ
ਆਓ ਇਕੱਠੇ ਹੀ ਲੈ ਲਿਓ ਜਿਹਨੂੰ ਦੇਣੇ ਆ।
ਜੇ ਇਹਨੂੰ ਦੇਣੇ ਆ। ਪੰਜ ਸੱਤ ਸੂਟ ਜਿਹੜੇ ਵੀ ਲੈਣੇ ਆ, ਉਹ ਪਾਉਣ ਦੇ ਹਿਸਾਬ ਨਾਲ ਵੀ ਹੜਾ ਵੀ ਹੋ ਜਾਣ, ਪੇਟੇ 'ਚ ਵੀ ਰੱਖਣ ਦਾ ਉਹਦਾ ਕਿਆ ਫਾਇਦਾ ਕਿ ਨਹੀਂ?
ਹੂੰ। ਨਾ ਨਹੀਂ ਨਹੀਂ, ਪੇਟੀਆਂ 'ਚ ਪਾਉਣੇ ਵਾਲੇ ਦੇ ਦਿਓ।
ਭੋਲੀ ਭੈਣ ਨੂੰ ਵੀ ਅਸੀਂ ਇੱਕ ਕਿਰਨਾਂ ਦਾ ਹੋ ਗਿਆ, ਇੱਕ ਭੋਲੀ ਭੈਣ ਦਾ ਹੋ ਗਿਆ, ਦੋ ਉਹਦੇ ਹੋ ਗਏ।
ਉਹਨਾਂ ਨੂੰ ਵੀ ਲਾਉਣੇ।
ਕਾਹਤੇ ਕਿਆ ਗੱਲ, ਜਦ ਉਹਨਾਂ ਦੀ ਲੱਖੜੀਆਂ ਆਉਣੀਆਂ
ਉਹਨਾਂ ਨੂੰ ਤਾਂ ਸਿਉਂਗੇ ਤੇ ਭੇਜਣੇ ਅਸੀਂ ਕੱਪੜੇ, ਬਾਅਦ ਚ ਦੇ ਦੂੰਗੇ
ਸਿਉ ਕੇ ਸਿਉ ਕੇ ਭੇਜਣੇ।
ਸਵਾ ਕੇ।
ਅੱਛਾ, ਠੀਕ ਆ।
ਤੇ ਬਾਕੀ ਹੁਣ ਹੋਰ ਦੱਸ ਨਵੀਂ ਤਾਜ਼ੀ ਕੋਈ।
ਹੋਰ ਠੀਕ ਠਾਕ ਹੈ।
ਮੈਂ ਦੇਖਦਾ ਫਿਰ ਇੱਕ ਦਿਨ ਤੱਕ ਲਿਆਉਂਗਾ ਮੈਂ ਜਾ ਕੇ।
ਹੂੰ ਹੂੰ।
ਹੈ ਦੱਸ ਕਿਆ ਕਹਿਣਾ ਚਾਹੁੰਦੀ ਆ?
ਹਾਂ, ਵਧੀਆ। ਉਹ ਕਿਕਣਾ ਹੈ ਅਹ, ਦੂਆ ਬੜਾ?
ਬੜਾ ਠੀਕ ਆ, ਲ- ਸਕੂਲ ਗਿਆ ਹਾਂ ਤਾਂ ਆ ਗਿਆ ਹੁਣ। ਮੈਂ ਗਿਆ ਤਾਂ ਉਹ ਤੈਨੂੰ ਦੱਸਿਆ ਨੀ, ਮੁੰਡਾ ਵਿਚਾਰਾ ਮਿੱਤਰ ਆ ਮੇਰਾ, ਉਹਦੇ ਗਰੀਬ ਪਰਿਵਾਰ ਚੋਂ ਆ ਵਿਚਾਰਾ। ਚਲੋ ਹੁਣ ਕੰਮ ਆਪਾਂ ਨੂੰ ਆਉਂਦਾ ਤਾਂ ਮੈਂ ਭਾਈ ਉਹਨੂੰ ਕਿਹਾ ਮੈਨੂੰ ਸਮਾਨ ਲਿਆ ਕੇ ਦੇ, ਉਹਨੇ ਸਮਾਨ ਸਮੂਨ ਲਿਆ ਕੇ ਦੇ ਦਿੱਤਾ ਤਾ। ਉਹਦੀਆਂ ਤਾਰਾਂ ਤੂਰਾਂ ਉਹਦੇ ਜੋ ਵੀ ਟੁੱਟੀ ਹੋਈ ਦੀਆਂ ਉਵੇਂ ਅਸੀਂ ਸਾਰੇ ਬਦਲ ਕੇ ਆਏ।
ਚੱਲ ਕੋਈ ਨੀ।
ਵੀ ਚੱਲ ਕੋਈ ਗੱਲ ਨਹੀਂ, ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ।
ਉਹ
ਕਹਿੰਦਾ ਚਾਰੇ ਪਾਸੇ ਪੈਸਾ ਵੀ ਨਹੀਂ ਸੋਚੀਦਾ ਹੁੰਦਾ।
ਨਾ, ਉਹ ਵਿਚਾਰੇ ਇਕੱਲੇ ਹੀ ਆ ਦੋਵੇਂ ਬਾਪ ਪੁੱਤ।
ਹਾਂ, ਗਰੀਬ ਆ ਵਿਚਾਰੇ ਬਹੁਤ, ਬਹੁਤ ਗਰੀਬ ਪਰਿਵਾਰ ਚੋਂ ਆ ਵੀ।
ਦੱਸ ਕਿਆ।
ਬਾਕੀ ਚਲੋ ਗਰੀਬੀ ਅਮੀਰੀ ਪਰਮਾਤਮਾ ਆਉਂਦੀ ਓ ਰਹਿੰਦੀ ਆ।
ਅਸੀਂ ਵੀ ਗਰੀਬ ਹਾਂ, ਅਸੀਂ ਕਿਤੇ ਅਮੀਰ ਹਾਂ?
ਅਸੀਂ ਵੀ ਗਰੀਬ ਹਾਂ। ਬਿਲਕੁਲ। ਜਿਹੜੇ
ਸਾਡਾ ਵੀ ਭਾਈ ਮਸੋਂ ਰੋਟੀ ਪੱਕਦੀ ਹੈ ਪੁੱਤ, ਅਸੀਂ ਵੀ ਆਪਣੀ ਰੋਟੀ ਖਾ ਰਹੇ ਹਾਂ।
ਹਮ, ਕਿੱਦਾਂ ਕਿਸੇ ਨੂੰ ਕਿਸੇ ਦੇ ਘਰ ਦਾ ਨਹੀਂ ਪਤਾ ਹੁੰਦਾ ਵੀ ਆਪਣੇ ਘਰ ਦੇ ਵਿੱਚੋਂ ਕਿੱਦਾਂ ਰਹਿੰਦੇ ਆ, ਕਿੱਦਾਂ ਨਹੀਂ ਰਹਿੰਦੇ।
ਕਿਸੇ ਨੂੰ ਕੋਈ ਕਿਆ ਪਤਾ ਹੁੰਦਾ। ਹਾਂ। ਕਿਹੜਾ ਹਾਂ।
ਇੱਕ ਗੱਲ ਹੋਰ ਦੇਖੀ ਆ ਤਾਂ ਆਹ ਜਿਹੜਾ ਡਾਕਟਰ ਆ ਰੋਡਾ, ਮੁੰਡੇ ਨੇ ਇਹਦੇ ਨੇ ਦੇਖ ਲੈ ਰੇਹੜੀ ਖੋਲੀ ਹੋਈ ਇੱਥੇ ਚੌਲ, ਤੈਨੂੰ ਪਤਾ?
ਹਾਂ। ਹਾਂ। ਚਲੋ ਵਧੀਆ ਵਧੀਆ। ਚੌਲਾਂ ਦੀ?
ਹਾਂ, ਕੜੀ ਚੌਲ, ਰਾਜਮਾ।
ਅੱਛਾ।
ਪਤਾ ਨਹੀਂ ਆ ਤਹਿਸੀਲ ਕੋਲ ਲਾਈ ਹੋਈ ਆ ਨਾ।
ਨਾ। ਆਹੋ ਫਿਰ। ਅੱਛਾ, ਲਾਈ ਵੀ ਹੈ।
ਮੁੰਡਾ ਮਿਹਨਤੀ ਦੇਖ ਲੈ।
ਹੂੰ, ਤੇ
ਐ ਦੇਖ ਲੈ, ਪਹਿਲਾਂ ਤਾਂ ਲਾਈ ਹੋਈ ਰਾਤ ਦੀ ਰੇਹੜੀ, ਫਿਰ ਗੰਨਾ ਹੋ ਗਿਆ ਤਾਂ ਘੱਟ ਛੋਟ ਹੋ ਗਈ ਤੀ ਗੰਨੇ ਦੀ।
ਚੰਗਾ ਸਮਾਂ ਲੱਗਿਆ ਵਾ ਕੰਮ ਪਰ ਨਿਆਣਾ।
ਹਾਂ, ਨਹੀਂ ਅੱਜ ਕੱਲ੍ਹ ਤਾਂ ਮੇਰੀ ਬੀਬੀ ਇੰਨੀ ਸੋਚ ਕਿੱਥੇ ਲੰਬੀ ਰੱਖਦੀ ਆ ਹੈਂ, ਵੀ ਸਾਨੂੰ ਪਿੰਡ ਦੇ ਕਿਆ ਕਹਿਣਗੇ, ਅਸੀਂ ਪਿੰਡ ਵਿੱਚੇ ਕੰਮ ਤੋਰਿਆ।
ਹਮ। ਨਾ ਨਾ, ਰੋਡੇ ਨੇ ਕਿਹਾ ਉਹਨੂੰ ਵੀ ਭਾਈ ਕੰਮ ਕਰ।
ਕੰਮ ਕਰ ਤੇ ਉਹਦੇ ਵੀ ਭਾਈ ਦੇਖ ਉਹਨੂੰ ਵੀ ਸਲਾਮ ਆ ਜਿਹਨੇ ਲੰਬੀ ਸੋਚ ਰੱਖੀ ਹੋਈ ਵੀ ਮਿਹਨਤ ਕਰਨ ਦਾ ਕੋਈ ਡਰ ਨਹੀਂ।
ਨਾ।
ਮਿਹਨਤ ਜਿਹੋ ਜਿਹੀ ਮਰਜ਼ੀ ਹੋਵੇ, ਮਿਹਨਤ ਕਰਨੀ ਚਾਹੀਦੀ ਆ।
ਮਿਹਨਤ ਕਰ, ਚੋਰੀ ਦਾ ਹੁੰਦਾ ਖਤਰਾ, ਕਾਰ ਕਰਨੇ ਦਾ ਕੋਈ ਮਿਹਣਾ ਨਹੀਂ।
ਹਾਂ, ਕਾਰ ਕਰਾਉਣੇ ਦਾ ਕੋਈ ਮਿਹਣਾ ਨਹੀਂ ਹੈਗਾ। ਤੇ ਬੀਬੀ ਤੈਂ ਵੀ ਜਾਣਾ ਹੁਣ ਸੱਚ ਲੱਖੜੀਆਂ ਲੈ ਕੇ ਨਾਨਕਿਆਂ ਨੂੰ?
ਹਾਂ, ਮੈਂ ਜਾਊਂਗੀ ਗੋਬਿੰਦ।
ਕਦ ਜਾਣਾ?
ਮੈਂ ਰੱਖੜੀ ਵਾਲੇ ਦਿਨ ਜਾਊਂਗੀ।
ਲੱਖੜੀਆਂ ਵਾਲੇ ਦਿਨ ਨਹੀਂ, ਆਪਾਂ ਨੇ ਜਾਣਾ ਗੱਡੀ 'ਚ। ਹਾਂ, ਲੱਖੜੀਆਂ ਵਾਲੇ ਦਿਨ ਪਹਿਲਾਂ ਜਾਉਂਗੇ?
ਰੱਖੜੀ ਵਾਲੇ ਦਿਨ। ਉਹ ਪਹਿਲਾਂ ਆ ਲਈ ਉਹ ਕੁੜੀ, ਕੁੜੀਆਂ ਨੇ ਆ ਲੈਣਾ ਪਹਿਲਾਂ।
ਕਿਹੜੇ ਪਹਿਲਾਂ? ਕਿਹੜੀਆਂ ਨੇ?
ਸੁਖੋਰਾਂ ਨੇ।
ਕ ਕਦ ਆਉਣਾ ਉਹਨਾਂ ਨੇ?
ਉਹਨਾਂ ਨੇ ਆਉਣਾ ਇੱਕ ਦਿਨ ਪਹਿਲਾਂ।
ਇੱਕ ਦਿਨ ਪਹਿਲਾਂ ਆਉਣਾ ਉਹਨਾਂ ਨੇ ਨੌ ਤਰੀਕ ਨੂੰ। ਤੂੰ ਲੱਖੜੀ ਲੈ ਕੇ ਜਾਊਂਗੀ ਹੈ?
ਹਾਂ।
ਕਾਹਤੇ?
ਕੀ?
ਨਹੀਂ, ਆਪਾਂ ਜਾਉਂਗੇ ਲੱਖੜੀਆਂ ਤੇ ਪਹਿਲਾਂ ਦੋ ਚਾਰ ਦਿਨ।
ਹੂੰ। ਚੱਲ ਕੋਈ ਨੀ, ਚੱਲੂ।
ਕਿਆ ਇਕੱਠੇ ਹੋ ਕੇ ਚੱਲਾਂਗੇ ਸਾਰੇ ਜਾਣੇ।
ਚੱਲੂਗੇ ਮੈਂ ਹਾਂ। ਚੱਲੂਗੇ।
ਠੀਕ ਆ। ਕੌਣ ਕੌਣ ਭਲਾ?
ਤੂੰ ਚੱਲੀ, ਅਛਰਾ ਚੱਲੂਗਾ, ਉਹਨੂੰ ਮਿਲਿਆ ਉਹ ਵਿਚਾਰੇ ਨੂੰ ਗੂੰਗੇ ਨੂੰ।
ਹੂੰ, ਚਰਨਜੀਤ ਵੀ ਤਾਂ ਜਾਊਗੀ,
ਉਹਨੂੰ ਵੀ ਲੈ ਚੱਲੋ।
ਨਿਆਣੇ ਵੀ ਜਾਣਗੇ, ਅੰਗਦ ਵੀ ਜਾਊਗਾ।
ਆਹੋ।
ਸਾਰੇ ਚੱਲੂਗੇ।
ਸਾਰੇ ਜਾਣੇ ਚੱਲਾਂਗੇ ਆਪਾਂ, ਪੱਕਾ ਹੋਊਗਾ ਵਾਅਦਾ?
ਹਾਂ।
ਠੀਕ ਹੈ, ਚਲੋ ਜੀ, ਹੁਣ ਦੇਖਦੇ ਹਾਂ ਅਸੀਂ ਬਣਾਉਂਦੇ ਹਾਂ ਪ੍ਰੋਗਰਾਮ, ਕਿੱਦਣ ਜਾਣਾ ਕਿੱਦਣ ਨਹੀਂ। ਜਾਵਾਂਗੇ ਨਾਨਕਿਆਂ ਨੂੰ ਇਕੱਠੇ।
ਆਹੋ, ਕੋਈ ਨਹੀਂ,
ਹੁਣ ਤਾਂ ਚਲੋ ਸਾਧਨ ਹੋ ਗਿਆ, ਹੁਣ ਤਾਂ ਆਪਾਂ ਜਾ ਸਕਦੇ ਹਾਂ ਇਕੱਠੇ ਹੋ ਕੇ।
ਚੱਲੂਗੇ, ਕੋਈ ਨਹੀਂ।
ਅੱਗੇ ਤਾਂ ਹੁੰਦਾ ਤਾਂ ਚੱਲ ਭਾਈ ਮੋਟਰਸਾਈਕਲ ਆ, ਮੋਟਰਸਾਈਕਲ ਇੰਨੇ ਜਾਣੇ ਕਿੱਥੇ ਜਾਈਏ।
ਹਾਂ ਹਾਂ,
ਹੁਣ ਤਾਂ ਚਲੋ ਪਰਮਾਤਮਾ ਨੇ ਵਧੀਆ ਕਰਤਾ, ਗੱਡੀ ਮਿਲ ਗਈ, ਹੁਣ ਤਾਂ ਆਪਾਂ ਜਾ ਸਕਦੇ ਹਾਂ।
ਜਾ ਸਕਦੇ, ਠੀਕ ਹੈ।
ਹੈਂ, ਬਣਾ ਫਿਰ ਪ੍ਰੋਗਰਾਮ ਚੱਲ।
ਨਹੀਂ, ਹਾਂ, ਲੱਖੜੀਆਂ ਦਾ ਅੱਜ ਮੈਂ ਨੇੜ ਚ
ਆਹੋ, ਲੱਖੜੀਆਂ ਦੀ ਗੱਲ ਕਰਨਾ, ਸੰਧਾਰਾ ਕਰ ਦੇਣਾ
ਸੰਧਾਰਾ ਤਾਂ ਹੁੰਦੀਆਂ ਚੜਨਗੀਆਂ।
ਤੀਆਂ ਦਾ ਹੁਣ ਕਰਦਾ।
ਪਤਾ ਨਹੀਂ, ਪੁੱਛ ਕੇ ਪਤਾ ਲੱਗੇ।
ਸੌਣ ਤਾਂ ਚੜ ਗਿਆ, ਸੌਣ ਦੇ ਵਿੱਚ ਤਾਂ ਹੁਣ ਦਈਓ ਜਾਂਦੇ ਸੰਧਾਰਿਆਂ ਦਾ ਕਿ ਨਹੀਂ?
ਹੂੰ ਹੂੰ।
ਬਿਸਕੁਟ ਹੀ ਦੇ ਦਿੰਦੇ ਹਨਾ ਕਰਾ ਕੇ।
ਉਹ ਬਿਸਕੁਟ ਦੇ ਦਿਓ।
ਪੰਜ ਕਿੱਲੋ ਬਹੁਤ ਆ,
ਹਾਂ, ਨਾਲ ਤੁਹਾਨੂੰ ਘਰ ਬਚ ਜੂਗੇ।
ਪੰਜ ਕਿੱਲੋ ਬਹੁਤ ਆ ਨਾ।
ਪੰਜ ਬਣ ਜਾਣੇ ਜਿਹੜੇ ਰੱਖ ਲਿਓ ਘਰ, ਤਿੰਨ ਚਾਰ ਸਾਢੇ ਤਿੰਨ ਦੇ ਦਿਓ।
ਹਾਂ, ਅੱਛਾ, ਤਿੰਨ ਸਾਢੇ ਤਿੰਨ ਕਿੱਲੋ ਬਿਸਕੁਟ ਦੇ ਦਈਏ, ਕਿੱਲੋ ਰੱਖ ਲਾਂਗੇ ਘਰੇ ਹਨਾ, ਚਾਰ ਕਿੱਲੋ ਮੰਨ ਲਾ ਦੇ ਦਾਂਗੇ।
ਹਾਂ।
ਜਸਮੀਨ ਨੂੰ ਵੀ ਦੇ ਦਾਂਗੇ।
ਨਾ ਅਸੀਂ ਕਹਿ ਦੇਣਾ ਜਸਮੀਨ ਉੱਥੇ ਆਉਣਾ ਹੁਣ ਸੰਧਾਰਾ।
ਆਪਣਾ ਤਾਂ ਨਹੀਂ ਕੋਈ ਫਰਜ਼?
ਨਾ,
ਅੱਛਾ, ਆਪਣਾ ਕੋਈ ਫਰਜ਼ ਨਹੀਂ ਹੈਗਾ।
ਉਹਨਾਂ ਦਾ ਆਉਣਾ ਉੱਥੇ।
ਚਲੇ ਗਈ ਤਾਂ ਕੱਲ ਕੱਟ ਗਈ ਸੌਣ ਰਾਤ ਲਾ ਕੇ।
ਮਾਲਾ। ਨਹੀਂ ਨਹੀਂ, ਸੰਧਾਰਾ ਆਉਣਾ ਆਈ ਵੀ ਹੈ।
ਨਾ ਚਲੇ ਗਈ ਇਕੱਲੇ, ਕਹਿੰਦੀ ਮੇਰਾ ਨੀ ਜੀ ਲੱਗਦਾ।
ਸੰਧਾਰਾ ਕਰਾਈ ਗੱਲ ਸਕੋ ਕਿਤੇ ਕੀ ਕਰਦੇ।
ਮੈਂ ਮੈਂ ਤੈਨੂੰ ਦੱਸਿਆ, ਵੀਡੀਓ ਦੇਖੀ ਨਹੀਂ ਸੀ, ਕੱਟ ਕੇ ਚਲੇ ਗਈ ਤੇ ਹਰਵਿੰਦਰ ਨੂੰ ਬੁਲਾ ਲਿਆ ਤੇ ਕਹਿੰਦੀ ਮੈਨੂੰ ਆ ਕੇ ਲੈ ਜਾ, ਮੇਰਾ ਨੀ ਜੀ ਲੱਗਦਾ।
ਹੂੰ। ਅੱਛਾ,
ਹਾਂ,
ਦੱਸ
ਉਹ ਚਲੇ ਵੀ ਗਈ ਭਾਈ ਆਪਣੇ ਘਰ ਨੂੰ।
ਹੁਣ ਸੰਧਾਰਾ ਇਹੀਓ ਦਊਂਗੇ।
ਇਹ ਦੇਣਗੇ, ਇਹਨਾਂ ਦਾ ਹੀ ਹੱਕ ਬਣਦਾ ਵਾ ਭੈਣ ਦਾ।
ਅੱਛਾ, ਫਿਰ ਹੁਣ ਇਹੀਓ ਦਊਂਗੇ ਭਾਈ, ਜੇ ਹੁਣ ਨਾ ਕੁੜੀ ਨੇ ਨਹੀਂ ਮੰਗਾਉਣਾ।
ਹਾਂ, ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੇ ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। Bye bye.